ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਇਸ ਟਾਈਮ ਅਸੀਂ SOUTH CITY road, ਜਿਹੜੀ ਕਿ ਨਹਿਰ ਨੂੰ ਲੱਗਦੀ ਹੈ, ਐਲੀ ਚੌਂਕ ਨੂੰ, ਉੱਥੇ ਖੜ੍ਹੇ ਹਾਂ। ਇੱਥੇ ਜਿਹੜਾ ਇੱਕ ਸੂਆ ਆਉਂਦਾ ਹੈ, ਉਹਦੇ ਵਿੱਚ ਜਿੰਨਾ ਗੰਦ, ਜੋ ਕਿ ਰੈਸਟੋਰੈਂਟ ਜਿਹੜੇ ਵੀ ਖੁੱਲ੍ਹੇ ਹੋਏ ਨੇ, ਉਹਨਾਂ ਨੇ ਇੱਥੇ ਇੰਨਾ ਕੁ ਗੰਦ ਡੰਪ ਕਰਤਾ ਕਿ ਇਹ ਸੂਆ ਜਿਹੜਾ ਹੈਗਾ ਕਿ
ਮਾਮਲਾ ਲੁਧਿਆਣਾ ਦੀ SOUTH CITY road ਤੇ ਬਣੇ ਸੂਏ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਸੂਏ ਦੇ ਇਸ ਵੇਲੇ ਕੀ ਕੁਝ ਹਾਲਾਤ ਹੋ ਚੁੱਕੇ ਨੇ। ਹੁਣ ਇਹ ਸੂਆ ਨਹੀਂ ਰਿਹਾ, ਬਲਕਿ ਇੱਕ ਗੰਦਾ ਨਾਲਾ ਬਣਦਾ ਹੋਇਆ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ ਜਿਹੜੇ ਰੈਸਟੋਰੈਂਟ ਨੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਆਪਣੀ ਮਨਮਰਜ਼ੀ ਕੀਤੀ ਜਾ ਰਹੀ ਹੈ, ਤਾਂ ਜਿਸ ਦਾ ਨਤੀਜਾ ਇਹ ਹੋ ਰਿਹਾ ਕਿ ਜਿਹੜਾ ਸੂਆ ਬਣਿਆ ਹੋਇਆ ਹੈ, ਇਸ ਦੇ ਹਾਲਾਤ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਨਾਲ ਰੋਡ ਤੇ ਰੈਸਟੋਰੈਂਟ ਬਣੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਰੂਲਸ ਦੀ ਲਗਾਤਾਰ ਹੀ ਵਾਇਲੇਸ਼ਨ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਜਿਹੜੇ PAC member ਨੇ ਉਹਨਾਂ ਦੇ ਵੱਲੋਂ ਹੁਣ NGT ਦਾ ਰੁਖ ਕੀਤਾ ਗਿਆ ਹੈ। ਤੇ PAC ਮੈਂਬਰਾਂ ਦਾ ਕਹਿਣਾ ਹੈ ਕਿ ਗਲਾਡਾ, ਇਸ ਦੇ ਨਾਲ ਹੀ ਸਿੰਚਾਈ ਵਿਭਾਗ ਦੇ ਅਧਿਕਾਰੀਆਂ ਦੀ ਮਿਲੀ ਭਗਤ ਦੇ ਨਾਲ ਇਹ ਰੈਸਟੋਰੈਂਟ ਜਿਹੜੇ ਨੇ ਇਹਨਾਂ ਦੇ ਵੱਲੋਂ ਲਗਾਤਾਰ ਹੀ ਆਪਣੀ ਮਨਮਰਜ਼ੀ ਕੀਤੀ ਜਾ ਰਹੀ ਹੈ। ਪਾਣੀ ਜਿਹੜਾ ਹੈ ਕਾਫੀ ਜ਼ਿਆਦਾ ਇਸ ਵੇਲੇ ਪ੍ਰਦੂਸ਼ਿਤ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਇੰਨਾ ਹੀ ਨਹੀਂ, ਏਅਰ ਪੋਲਿਊਸ਼ਨ, ਇਸ ਦੇ ਨਾਲ ਹੀ ਨੋਇਜ਼ ਪੋਲਿਊਸ਼ਨ ਵੀ ਜਿਹੜਾ ਉਸ ਦਾ ਵੀ ਮੁੱਦਾ ਕਾਫੀ ਜ਼ਿਆਦਾ ਵੱਧਦਾ ਹੋਇਆ ਦੇਖਿਆ ਜਾ ਸਕਦਾ ਹੈ। ਗੱਲ ਕੀਤੀ ਜਾਏ ਤਾਂ PAC member ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਸੂਏ ਦੇ ਸਾਹਮਣੇ ਕਈ ਰੈਸਟੋਰੈਂਟ, ਇਸ ਦੇ ਨਾਲ ਹੀ ਬੈਂਕੁਏਟ ਹਾਲ ਬਣੇ ਹੋਏ ਨੇ। ਕੂੜੇ ਦੇ ਨਾਲ ਨਾਲ ਗੰਦਾ ਪਾਣੀ ਵੀ ਜਿਹੜਾ ਹੈ ਨਹਿਰਾਂ ਦੇ ਵਿੱਚ ਸੁੱਟਿਆ ਜਾ ਰਿਹਾ, ਜਿਸ ਦੇ ਕਾਰਨ ਸੂਏ ਦੇ ਹਾਲਾਤ ਕਾਫੀ ਜ਼ਿਆਦਾ ਮਾੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜਿਹੜੀ ਪਬਲਿਕ ਪਲੇਸ ਹੈ, ਉੱਥੇ ਜਨਰੇਟਰ ਵੀ ਜਿਹੜੇ ਨੇ ਉਹ ਵੀ ਇਹਨਾਂ ਰੈਸਟੋਰੈਂਟਾਂ ਦੇ ਵੱਲੋਂ ਰੱਖ ਕੇ ਨਜਾਇਜ਼ ਕਬਜ਼ੇ ਕਰ ਲਿੱਤੇ ਗਏ ਨੇ। ਕਿਨਾਰਿਆਂ ਤੇ ਐਨਕਰੋਚਮੈਂਟ ਵੀ ਜਿਹੜੀ ਹੈ ਉਹ ਵੀ ਇਹਨਾਂ ਰੈਸਟੋਰੈਂਟਾਂ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ, ਪਰ ਸਿੰਚਾਈ ਵਿਭਾਗ, ਇਸ ਦੇ ਨਾਲ ਹੀ PSPCL ਦੇ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਇਸ ਬਾਬਤ ਫਿਲਹਾਲ ਦੇ ਲਈ ਨਹੀਂ ਕੀਤੀ ਗਈ ਹੈ। ਇੰਨਾ ਹੀ ਨਹੀਂ, ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਰੈਸਟੋਰੈਂਟ ਨੇ ਇਲੀਗਲ ਤਰੀਕੇ ਦੇ ਨਾਲ ਬਣਾਏ ਗਏ ਨੇ, ਕਿਉਂਕਿ ਮਾਸਟਰ ਪਲਾਨ ਦੇ ਵਿੱਚ ਥਾਂ ਜਿਹੜੀ ਹੈ ਉਹ ਰੈਜ਼ੀਡੈਂਸ਼ੀਅਲ ਏਰੀਆ ਦੀ ਹੈ, ਪਰ ਇੱਥੇ ਰੈਸਟੋਰੈਂਟ ਬਣਾ ਦਿੱਤੇ ਗਏ ਨੇ ਤੇ ਜਿਸ ਦੇ ਕਾਰਨ ਹਾਲਾਤ ਜਿਹੜੇ ਨੇ ਮਾੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹ ਵੀ ਦੱਸ ਦਈਏ ਕਿ ਜਿਹੜੇ ਸਬਮਰਸੀਬਲ ਲਗਾ ਦਿੱਤੇ ਗਏ ਨੇ, ਉਹਨਾਂ ਦੇ ਨਾਲ ਕਾਫੀ ਜ਼ਿਆਦਾ ਗੰਦਾ ਪਾਣੀ ਜਿਹੜਾ ਨਿਕਲ ਰਿਹਾ ਹੈ ਤੇ ਸੂਏ ਦੇ ਨੇੜੇ ਸਬਮਰਸੀਬਲ ਪੰਪ ਤੇ ਸੈਪਟਿਕ ਟੈਂਕ ਵੀ ਜਿਹੜੇ ਨੇ ਲਗਾ ਦਿੱਤੇ ਗਏ ਨੇ, ਜੋ ਕਿ ਨਾਜਾਇਜ਼ ਹੈ। ਇਸ ਦੇ ਨਾਲ ਹੀ NGT ਦੇ ਹੁਕਮਾਂ ਦੀ, NGT ਦੇ ਰੂਲਸ ਦੀ ਜੇਕਰ ਗੱਲ ਕੀਤੀ ਜਾਏ ਤਾਂ ਕਿਹਾ ਜਾ ਸਕਦਾ ਹੈ ਕਿ ਵੇਸਟ ਜਿਹੜਾ ਉਸ ਨੂੰ ਰੈਸਟੋਰੈਂਟਾਂ ਦੇ ਵਿੱਚ ਹੀ ਹਰਿਆਲੀ ਦਾ ਕੰਮ ਕਰਨ ਦੇ ਲਈ ਇਸਤੇਮਾਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ETP ਵੀ ਜਿਹੜਾ ਹੈ ਲਗਾਇਆ ਜਾ ਸਕਦਾ ਹੈ, ਪਰ ਇਹਨਾਂ ਰੈਸਟੋਰੈਂਟਾਂ ਦੇ ਵੱਲੋਂ ETP ਵੀ ਜਿਹੜਾ ਹੈ ਨਹੀਂ ਲਗਾਇਆ ਗਿਆ। ਤੇ ਹੋਰ ਇਸ ਬਾਬਤ ਜਿਹੜੇ ਪਟੀਸ਼ਨ ਕਰਤਾ ਨੇ ਉਹਨਾਂ ਦਾ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇੱਥੇ ਨਹਿਰ ਦੇ ਉੱਤੇ ਇਲੀਗਲ ਤਰੀਕੇ ਨਾਲ ਰੈਸਟੋਰੈਂਟਸ ਖੁੱਲ੍ਹ ਗਏ ਨੇ।
ਕਿਉਂਕਿ ਇਹ ਜਗ੍ਹਾ ਜਿਹੜੀ ਹੈ ਨਹਿਰ ਦੇ ਉੱਤੇ ਜਿਹੜੀ ਹੈ ਮਾਸਟਰ ਪਲਾਨ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਆ ਹੈ, ਪਰ ਇਹਨਾਂ ਨੇ ਕਮਰਸ਼ੀਅਲ ਬਣਾਤਾ ਹੈ। ਫਿਰ ਨੈਸ਼ਨਲ ਹਾਈਵੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੀ ਲਿਮਿਟ ਤੋਂ ਬਾਹਰ 30 ਮੀਟਰ ਤੇ ਅੰਦਰ ਜਿਹੜੀ ਹੈ ਲਿਮਿਟ ਦੇ ਅੰਦਰ ਹੈਗਾ 5 ਮੀਟਰ ਨੋ ਕੰਸਟਰਕਸ਼ਨ ਜ਼ੋਨ ਸੀ, ਪਰ ਇਹਨਾਂ ਨੇ ਇੱਥੇ ਰੈਸਟੋਰੈਂਟਸ ਖੋਲ੍ਹ ਕੇ ਉਹਨਾਂ ਦਾ ਜਿਹੜਾ ਡਿਸਪੋਜ਼ਲ ਹੈ ਸਾਰਾ ਦਾ ਸਾਰਾ ਇਹਨਾਂ ਨੇ ਇਹਦੇ ਸੂਏ ਦੇ ਵਿੱਚ ਪਾਇਆ ਹੋਇਆ ਹੈ। ਤੇ ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਕਿੰਨਾ ਇਹ ਵਾਤਾਵਰਨ ਦਾ ਨੁਕਸਾਨ ਕਰ ਰਿਹਾ ਹੈ। ਇਹਦੇ ਨਾਲ ਨਾਲ ਇਹਨਾਂ ਨੇ ਕੁਝ ਰੈਸਟੋਰੈਂਟਸ ਨੇ ਸੂਏ ਦੀ ਜਗ੍ਹਾ ਦੇ ਉੱਤੇ ਕਬਜ਼ੇ ਵੀ ਕੀਤੇ ਹੋਏ ਨੇ ਤੇ ਉਹਨੂੰ ਲੈ ਕੇ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਹੀ NGT ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਇਹਦੇ ਤੇ ਕਾਰਵਾਈ ਕਰਨ ਦੀ ਬਜਾਏ ਹਜੇ ਤੱਕ ਇਰੀਗੇਸ਼ਨ ਡਿਪਾਰਟਮੈਂਟ ਨੇ ਸਿਰਫ ਸੂਆ ਬੰਦ ਕਰਨ ਦੀ ਇਹਨਾਂ ਨੇ ਸਿਰਫ ਫਾਰਮੈਲਿਟੀ ਕੀਤੀ ਹੈ, ਜਦ ਕਿ ਵਾਟਰ ਐਕਟ ਦੇ ਅੰਦਰ ਜਿੰਨੇ ਵੀ ਇਹ ਰੈਸਟੋਰੈਂਟ ਸੀਗੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਜਿਨ੍ਹਾਂ ਨੇ ਡੰਪ ਕੀਤਾ ਹੈ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਸੀ। ਤੇ ਉਹਦੀ ਅਸੀਂ ਰਿਕੁਐਸਟ ਲੈ ਕੇ ਹੁਣ NGT 'ਚ ਜਾਵਾਂਗੇ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਅਸੀਂ ਪਾਰਟੀ ਬਣਾਉਂਦੇ ਹੋਏ ਪਲੱਸ ਨਾਲ ਫੋਰੈਸਟ ਡਿਪਾਰਟਮੈਂਟ ਨੂੰ ਵੀ ਪਾਰਟੀ ਬਣਾਵਾਂਗੇ, ਕਿਉਂਕਿ ਜਿਹੜੇ ਇੱਥੇ ਦਰਖਤ ਨੇ ਉਹ ਦਰਖਤ ਫੋਰੈਸਟ ਡਿਪਾਰਟਮੈਂਟ ਦੇ ਅੰਦਰ ਆਉਂਦੇ। ਬਾਕੀ ਗਲਾਡਾ ਵੀ ਇੱਕ ਇਹਦੇ 'ਚ ਰੋਲ, ਗਲਾਡਾ ਦਾ ਰੋਲ ਵੀ ਬੜਾ ਨੈਗੇਟਿਵ ਰਿਹਾ ਕਿ ਜਿਹਨੇ ਇੱਦਾਂ ਦੀ ਬਿਲਡਿੰਗਾਂ ਬਣਨ ਦੇਤੀਆਂ। ਤੇ ਜਲਦੀ ਹੀ ਇਹਦੇ ਬਾਰੇ ਅਸੀਂ ਮੀਡੀਆ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ। ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਇਸ ਟਾਈਮ ਅਸੀਂ SOUTH CITY road, ਜਿਹੜੀ ਕਿ ਨਹਿਰ ਨੂੰ ਲੱਗਦੀ ਹੈ ਐਲੀ ਚੌਂਕ ਨੂੰ, ਉੱਥੇ ਖੜ੍ਹੇ ਹਾਂ। ਇੱਥੇ ਜਿਹੜਾ ਇੱਕ ਸੂਆ ਆਉਂਦਾ ਹੈ, ਉਹਦੇ ਵਿੱਚ ਜਿੰਨਾ ਗੰਦ ਜੋ ਕਿ ਰੈਸਟੋਰੈਂਟ ਜਿਹੜੇ ਵੀ ਖੁੱਲ੍ਹੇ ਹੋਏ ਨੇ, ਉਹਨਾਂ ਨੇ ਇੱਥੇ ਇੰਨਾ ਕੁ ਗੰਦ ਡੰਪ ਕਰਤਾ ਕਿ ਇਹ ਸੂਆ ਜਿਹੜਾ ਹੈਗਾ ਕਿ ਇਸ ਟਾਈਮ ਨਾਲੇ ਦਾ ਰੂਪ ਲੈ ਚੁੱਕਾ ਹੈ, ਜਿਹਦੇ ਕਰਕੇ ਤੁਹਾਨੂੰ ਦਿਖਾ ਦਈਏ ਕਿ ਪਰਲੇ ਪਾਸੇ ਇਰੀਗੇਸ਼ਨ ਡਿਪਾਰਟਮੈਂਟ ਨੇ ਸੂਏ ਨੂੰ ਬੰਦ ਕਰਤਾ।